ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਹੈਗਾ ਵੀਡੀਓ ਕੱਲ੍ਹ ਦੀ ਹੈਗੀ ਆ ਤੇ ਅੱਜ ਤਰੀਕ ਹੈਗੀ ਆ ਜੀ 23। ਕੱਲ੍ਹ ਆਪਾਂ ਨੇ ਦੂਸਰਾ ਰੂਮ ਸਾਫ਼ ਕਰਨ ਤੋਂ ਬਾਅਦ ਫਿਰ ਰਸੋਈ ਸਾਫ਼ ਕਰੀ ਸੀਗੀ ਤੇ ਇਹ ਕੱਲ੍ਹ ਦੀ ਉਹ ਕਲਿੱਪ ਆ। ਤੇ ਇੱਥੇ ਜਸਕਰਨ ਲੱਗਿਆ ਹੋਇਆ ਸੀਗਾ, ਕਹਿੰਦਾ ਮੈਂ ਚੜੂੰਗਾ ਘੋੜੀ ਦੇ ਉੱਤੇ ਤੇ ਮੈਂ ਕਹਿੰਦਾ ਸਾਫ਼ ਕਰੂੰਗਾ। ਬਸ ਜੀ ਬਹਿ ਗਿਆ ਸੀਗਾ, ਮਾੜਾ ਮੋਟਾ ਝਾੜੂ ਫੇਰਿਆ ਉਹਨੇ, ਫਿਰ ਮੈਂ ਉਹ ਤੋਂ ਫੜ ਲਿਆ ਸੀਗਾ। ਸ਼ੌਂਕ ਹੁੰਦਾ ਬੱਚਿਆਂ ਨੂੰ, ਕੰਮ ਤਾਂ ਕਿੱਥੇ ਕਰ ਹੁੰਦਾ ਜੀ ਇਹਨਾਂ ਤੋਂ। ਤੇ ਬਸ ਉਹਨੂੰ ਸ਼ੌਂਕ ਸੀਗਾ ਵੀ ਮੈਂ ਘੋੜੀ 'ਤੇ ਚੜ੍ਹ ਕੇ ਸਾਫ਼ ਕਰਾਂ ਤੇ ਮੈਂ ਉਹ ਤੋਂ ਝਾੜੂ ਲੈ ਕੇ ਫਿਰ ਸਾਫ਼ ਕਰ ਲਈ ਸੀਗੀ, ਸਾਰੀ ਰਸੋਈ ਝਾੜਤੀ ਸੀਗੀ। ਝਾੜਨ ਦੀ ਕਲਿੱਪ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਜੀ ਉਹ ਮੋਬਾਇਲ ਲੈ ਗਿਆ ਸੀਗਾ। ਉਹ ਕਹਿੰਦਾ ਜੇ ਮੈਨੂੰ ਥੱਲਿਓਂ ਉਤਾਰਨਾ ਨਾ ਅਤੇ ਝਾੜਨ ਨਹੀਂ ਦੇਣਾ ਤਾਂ ਫੋਨ ਦੇ ਦੇ ਮੈਨੂੰ। ਫਿਰ ਉਹ ਫੋਨ ਲੈ ਗਿਆ ਸੀ। ਮੈਂ ਕਿਹਾ ਚੱਲ ਲੈ ਜਾ। ਤੇ ਜਸਕਰਨ ਲੈ ਗਿਆ ਫਿਰ ਮੇਰੇ ਤੋਂ ਫੋਨ। ਉਸ ਤੋਂ ਬਾਅਦ ਮੈਂ ਝਾੜਦੀ ਦੀ ਕਲਿੱਪ ਨਹੀਂ ਲਈ ਹੈਗੀ। ਤੇ ਇਹ ਫਿਰ ਮੈਂ ਝਾੜਨ ਤੋਂ ਬਾਅਦ ਰਸੋਈ ਨੂੰ ਐਨ ਸਾਬਣ ਲਾ ਲਾ ਕੇ ਆਪਾਂ ਟਾਈਲਾਂ ਵਗੈਰਾ ਸਾਫ਼ ਕਰ ਦਾਂਗੇ। ਇੱਧਰੋਂ ਗੈਸ ਵਾਲੀ ਸੈਲਫ ਵਗੈਰਾ ਤੇ ਇਹ ਕੰਧ ਸਾਹਮਣੇ ਵਾਲੀ ਇਹ ਬਿਲਕੁਲ ਸਾਫ਼ ਕਰਤੀ ਸੀਗੀ, ਰਗੜ ਰਗੜ ਕੇ ਮੈਂ ਮਲਤੀਆਂ ਸੀਗੀਆਂ। ਇੱਕ ਸਟੀਲ ਵਾਸ਼ ਲੈ ਲਿਆ ਸੀਗਾ, ਇੱਕ ਲੀਰ ਲੈ ਲਈ ਸੀਗੀ ਤੇ ਭਾਂਡਿਆਂ ਵਾਲਾ ਸਾਬਣ ਸੀਗਾ ਮੇਰੇ ਕੋਲ। ਤੇ ਆਪਾਂ ਇਹਦੇ ਨਾਲ ਟਾਈਲਾਂ ਐਨ ਸਾਫ਼ ਕਰ ਦਿੰਦੇ ਹੁੰਦੇ ਹਾਂ ਰਗੜ ਰਗੜ ਕੇ। ਜਿਹੜੀ ਥੰਧਿਆਈ ਵਗੈਰਾ ਜਾਂ ਕਾਸੇ ਵੀ ਚੀਜ਼ 'ਤੇ ਪਾਣੀ ਵਗੈਰਾ ਦੇ ਛਿੱਟੇ, ਦਾਗ ਵਗੈਰਾ ਲੱਗੇ ਹੁੰਦੇ ਨੇ, ਉਹ ਬਿਲਕੁਲ ਸਾਫ਼ ਹੋ ਜਾਂਦੇ ਨੇ ਟਾਈਲਾਂ ਤੋਂ ਤੇ ਟਾਈਲਾਂ ਦੇ ਵਿੱਚ ਐਨ ਚਮਕ ਆ ਜਾਂਦੀ ਆ, ਬਹੁਤ ਵਧੀਆ ਚਮਕ ਜਾਂਦੀਆਂ ਨੇ ਟਾਈਲਾਂ। ਇਹ ਟਾਈਲਾਂ ਪਹਿਲਾਂ ਆਪਣੇ ਨਹੀਂ ਲਵਾਈਆਂ ਹੋਈਆਂ ਸੀਗੀਆਂ। ਥੋੜ੍ਹਾ ਜਿਹਾ ਚਿਰ ਹੀ ਹੋਇਆ ਜਦੋਂ ਮੈਂ ਇਹ ਟਾਈਲਾਂ ਲਵਾਈਆਂ ਸੀਗੀਆਂ, ਕਿਉਂਕਿ ਜੀ ਇਹਦੇ ਪਰਲੇ ਪਾਸੇ ਹੈਗੀ ਆ ਵਾਸ਼ਰੂਮ ਆ ਤੇ ਉਹਦੀ ਸਲਾਬ ਨਾ ਇੱਧਰ ਬਹੁਤ ਆਉਂਦੀ ਸੀਗੀ ਰਸੋਈ ਦੇ ਵਿੱਚ, ਮਤਲਬ ਕੰਧਾਂ ਦੇ ਉੱਤੇ ਨਾ ਕਲਰ ਵਗੈਰਾ ਲੈ ਕੇ ਗਿਰਨ ਲੱਗ ਗਿਆ ਸੀਗਾ। ਤਾਂ ਕਰਕੇ ਫਿਰ ਮੈਂ ਇੰਨੇ ਕੁ ਦੇ ਵਿੱਚ ਮਤਲਬ ਰਸੋਈ ਦੀ ਸਾਰੀ, ਵੈਸੇ ਤਾਂ ਸਾਰੀ ਕੰਧਾਂ 'ਤੇ ਹੀ ਆ, ਸਾਰੇ ਕੰਧਾਂ 'ਤੇ ਇਹ ਟਾਇਲ ਲਵਾਤੀ ਸੀਗੀ, ਫਰਸ਼ ਨਹੀਂ ਲਵਾਇਆ ਸੀਗਾ। ਮੈਂ ਕਿਹਾ ਚਲੋ ਫਰਸ਼ ਫੇਰ ਲਵਾ ਦਾਂਗੇ, ਇਕੱਲੀਆਂ ਕੰਧਾਂ ਕੰਧਾਂ ਕਰਵਾਤੀਆਂ ਸੀਗੀਆਂ ਟਾਈਲਾਂ ਦੇ ਨਾਲ। ਤੇ ਕਿਉਂਕਿ ਜੀ ਹੁਣ ਧੋਣੀ ਸੌਖੀ ਹੈ, ਨਾਲ ਤਾਂ ਪੇਂਟ ਵਗੈਰਾ ਨਹੀਂ ਲੈ ਹੁਣ ਡਰ ਹੈਗਾ ਵੀ ਇੱਧਰੋਂ ਸਲਾਬ ਆਊਗੀ ਤੇ ਕੋਈ ਉਹ ਚੱਕਰ ਨਹੀਂ ਗਾ।
ਵੈਸੇ ਤਾਂ ਕਈ ਸਾਲ ਹੋ ਗਏ ਲਵਾਈਆਂ ਨੂੰ, ਜਸਕਰਨ ਦੇ ਜਨਮ ਤੋਂ ਪਹਿਲਾਂ ਲਵਾਈਆਂ ਸੀਗੀਆਂ ਅਤੇ ਬਹੁਤ ਵਧੀਆ ਨੇ। ਜਸਕਰਨ ਵੀ ਹੁਣ ਤਾਂ ਆਪਣਾ 9 ਸਾਲਾਂ ਦਾ ਹੋ ਗਿਆ। ਹਾਂਜੀ, ਉਦੋਂ ਪਹਿਲਾਂ ਦੀਆਂ ਲਵਾਈਆਂ ਹੋਈਆਂ ਨੇ ਇਹ, ਮੰਨ ਲਓ 10-11 ਸਾਲ ਹੋ ਗਏ ਲਵਾਈਆਂ ਨੂੰ। ਬਹੁਤ ਵਧੀਆ ਚਮਕ ਜਾਂਦੀਆਂ ਨੇ ਧੋਣ ਤੋਂ ਬਾਅਦ, ਐਨ ਇਹਨਾਂ ਵਿੱਚ ਚਮਕ ਆ ਜਾਂਦੀ ਆ। ਅਤੇ ਆਪਾਂ ਨੇ ਇੱਧਰੋਂ ਸਾਫ਼ ਕਰਤੀਆਂ ਸਾਰੀਆਂ ਟਾਈਲਾਂ। ਹੁਣ ਇੱਧਰਲਾ ਪਾਸਾ ਮੈਂ ਕਾਂਸ ਵਾਲਾ ਦੇਖ ਰਹੀ ਸੀ, ਕਿਉਂਕਿ ਜੀ ਇੱਧਰਲਾ ਪਾਸਾ ਜਸਕਰਨ ਧੋ ਕੇ ਗਿਆ ਸੀਗਾ। ਮੈਨੂੰ ਐਂ ਸੀਗਾ ਵੀ ਕੋਈ ਦਾਗ ਰਹਿ ਤਾਂ ਨਹੀਂ ਗਿਆ, ਤਾਂ ਕਰਕੇ ਮੈਂ ਦੇਖ ਰਹੀ ਸੀਗੀ। ਅਤੇ ਆਪਣੀ ਟੈਂਕੀ ਵੀ ਮੁੱਕ ਚੁੱਕੀ ਸੀਗੀ, ਹੁਣ ਟੈਂਕੀ ਭਰਾਵਾਂਗੇ ਪਹਿਲਾਂ। ਪਾਣੀ ਕਾਫੀ ਲੱਗ ਜਾਂਦਾ ਟਾਈਲਾਂ ਵਗੈਰਾ ਧੋਣ ਨੂੰ, ਪਰ ਜੀ ਆਪਾਂ ਕਿਹੜਾ ਰੋਜ਼ ਧੋਂਦੇ ਹਾਂ ਰਸੋਈ, ਹੈ ਨਾ? ਜਦੋਂ ਮਤਲਬ ਕਲੀਨਿੰਗ ਕਰਦੇ ਹਾਂ ਉਦੋਂ ਹੀ ਧੋਂਦੇ ਹਾਂ, ਨਹੀਂ ਬਾਕੀ ਨਹੀਂ ਧੋਂਦੇ ਹੈਗੇ। ਬਾਕੀ ਤਾਂ ਡੇਲੀ ਵੈਸੇ ਹੀ ਪੋਚਾ ਹੀ ਲਾਉਂਦੇ ਹੁੰਦੇ ਹਾਂ। ਅਤੇ ਬਸ ਹੁਣ ਇਹ ਐਨ ਰਸੋਈ ਆਪਾਂ ਧੋ ਦਾਂਗੇ ਸਮਾਰ ਕੇ ਪਾਣੀ ਦੇ ਨਾਲ। ਫਰਸ਼ 'ਤੇ ਜਿਹੜੇ ਕੰਧਾਂ ਵਗੈਰਾ 'ਤੇ ਸਾਰੇ ਦਾਗ ਪਏ ਹੋਣਗੇ ਅਤੇ ਆਪਾਂ ਰਗੜ ਰਗੜ ਐਨ ਧੋ ਦਾਂਗੇ। ਕਾਫੀ ਹੋ ਜਾਂਦਾ ਸਾਫ਼ ਸਫਾਈ ਇਹਦਾ ਰਸੋਈ ਦਾ। ਅਤੇ ਭਾਂਡੇ ਤਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੈ, ਇੱਦੋਂ ਪਹਿਲਾਂ ਮੈਂ ਮਾਂਜ ਕੇ ਰੱਖਿਆ ਹੀ ਸੀਗੀ ਬਾਹਰ, ਉਸ ਤੋਂ ਬਾਅਦ ਹੀ ਰਸੋਈ ਸਾਫ਼ ਕਰਨ ਲੱਗੀ ਸੀਗੀ। ਭਾਂਡੇ ਆਪਣੇ ਬਾਹਰ ਸੁੱਕ ਰਹੇ ਨੇ ਅਤੇ ਜਦ ਨੂੰ ਆਪਾਂ ਰਸੋਈ ਧੋ ਦਾਂਗੇ ਫਿਰ, ਕਿਉਂਕਿ ਜੀ ਮੇਰੇ ਧਾਰਾਂ ਦਾ ਟਾਈਮ ਵੀ ਹੋ ਜਾਣਾ, ਹੈ ਨਾ। ਬਸ ਇਹ ਰਸੋਈ ਧੋ ਹੋਊਗੀ ਅਤੇ ਇਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਲੋਬੀ ਆ ਬਸ ਉਹ ਧੋ ਲਾਂਗੇ। ਉਹਨੂੰ ਧੋਂਦੇ ਨਹੀਂ ਗੇ, ਸਿਰਫ ਉਹਨੂੰ ਝਾੜ ਕੇ ਛੱਡਾਂਗੇ। ਧੋਣੀ ਤਾਂ ਸਿਰਫ ਰਸੋਈ ਰਸੋਈ ਓ ਹੁੰਦੀ ਹੈ, ਕਿਉਂਕਿ ਜੀ ਇਹਦਾ ਹੀ ਪਾਣੀ ਨਿਕਲਦਾ, ਅੰਦਰ ਨੂੰ ਨਿਕਲ ਜਾਂਦਾ। ਮਤਲਬ ਇਹ ਜਿੱਥੇ ਆ ਟੂਟੀ ਚੱਲ ਰਹੀ ਹੈ, ਸਿੰਕ ਵਾਲਾ ਪਾਣੀ ਗਿਰਦਾ ਇੱਥੋਂ ਹੀ, ਬਸ ਇੱਥੋਂ ਹੀ ਚਲੇ ਜਾਂਦਾ ਇਹ ਸੁੰਬਰੇ ਤੋਂ ਬਾਅਦ ਪਾਣੀ। ਅਤੇ ਇੱਥੇ ਪੈਪ ਪਾਇਆ ਹੋਇਆ ਹੈ, ਬਾਹਰ ਨੂੰ ਨਹੀਂ ਆਉਂਦਾ ਹੈਗਾ ਇਹਦਾ ਪਾਣੀ। ਅਤੇ ਆਪਾਂ ਨੇ ਇੱਥੇ ਐਨ ਰਗੜ ਦਾਂਗੇ ਪੈਪ ਵਗੈਰਾ। ਗੋਬਰ ਗੈਸ ਵਾਲਾ ਪੈਪ ਆ ਜੀ ਇਹ। ਜਿਹੜੀ ਆ ਸਾਹਮਣੇ ਤੁਸੀਂ ਆਹ ਥੜੀ ਜਿਹੀ ਦੇਖ ਰਹੇ ਹੋ, ਇਹ ਗੋਬਰ ਗੈਸ ਵਾਲੀ ਉਹ ਆ। ਅਤੇ ਇੱਥੇ ਇਹ ਪੈਪ ਉੱਪਰ ਨੂੰ ਉੱਠੀ ਜਾਂਦਾ ਹੁੰਦਾ ਸੀ, ਤਾਂ ਕਰਕੇ ਫਿਰ ਅਸੀਂ ਇਹ ਦੋ ਇੱਟਾਂ ਲਾਤੀਆਂ ਸੀਗੀਆਂ ਇਹ ਸੀਮਿੰਟ ਦੇ ਵਿੱਚ ਅਤੇ ਇਹ ਪੈਪ ਨੂੰ ਪਕੜ ਕਰੀ ਹੋਈ ਹੈ। ਅਤੇ ਜਦ ਬੱਚੇ ਛੋਟੇ ਸੀਗੇ, ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਗੋਬਰ ਗੈਸ ਕੀ ਚੀਜ਼ ਹੁੰਦੀ ਹੈ। ਅਤੇ ਉਹ ਵੈਸੇ ਉਹਨਾਂ ਨੇ ਸਿਲੰਡਰ ਦੇਖੇ ਹੋਏ ਸੀ ਵੀ ਸਿਲੰਡਰ 'ਚੋਂ ਗੈਸ ਨਿਕਲਦੀ ਹੁੰਦੀ ਆ, ਹੈ ਨਾ। ਅਤੇ ਇੱਕ ਵਾਰ ਨਾ ਸਾਹਿਬਪ੍ਰੀਤ ਹੁਣੀ ਕਹਿੰਦੇ, ਮੰਮਾ ਵੀ ਆਪਣਾ ਤਾਂ ਆਹ ਸਿਲੰਡਰ ਮੁੱਕਦਾ ਹੀ ਨਹੀਂ ਗਾ। ਉਹਨਾਂ ਨੂੰ ਐ ਸੀਗਾ ਵੀ ਇਹ ਸਿਲੰਡਰ ਆ ਜਿਹੜੀਆਂ ਇੱਟਾਂ ਜਿਹੀਆਂ ਲਾਈਆਂ ਹੋਈਆਂ ਨੇ। ਕਹਿੰਦਾ ਮੰਮੀ ਆਪਣਾ ਗੈਸ ਮੁੱਕਦਾ ਹੀ ਨਹੀਂ ਗਾ, ਵੀ ਆਪਾਂ ਸਿਲੰਡਰ ਭਰਾਉਂਦੇ ਨਹੀਂ ਗੇ, ਵੀ ਜੋਤ ਕੇ ਤਾਂ ਮੁੱਕ ਜਾਂਦਾ ਜਦੇ ਭਰਾ ਲੈਂਦੇ ਨੇ। ਅਤੇ ਫਿਰ ਮੈਂ ਉਹਨੂੰ ਦੱਸਿਆ ਵੀ ਇਹ ਸਿਲੰਡਰ ਨਹੀਂ ਗਾ, ਮਤਲਬ ਵੀ ਇੱਟਾਂ ਲਾਈਆਂ ਹੋਈਆਂ ਨੇ। ਬੱਚਿਆਂ ਨੂੰ ਪਤਾ ਨਹੀਂ ਸੀਗਾ। ਅਤੇ ਆਪਣਾ ਤਾਂ ਸਿੱਧੀ ਥੱਲੇ ਗੈਸ ਆਉਂਦੀ ਆ।
ਉਹਦੇ ਵਿੱਚੋਂ ਗੋਬਰ ਗੈਸ ਵਾਲੀ। ਤੇ ਚਲੋ ਜੀ, ਹੁਣ ਆਪਾਂ ਰਸੋਈ ਮਤਲਬ ਟਾਈਲਾਂ ਵਗੈਰਾ ਸਾਰੀਆਂ ਸਾਫ਼ ਹੋ ਗਈਆਂ, ਗੇਟ ਵਗੈਰਾ ਰਹਿ ਗਿਆ ਹਲੇ, ਤੇ ਆਪਾਂ ਉਸ ਤੋਂ ਪਹਿਲਾਂ ਕਰ ਲਾਂਗੇ ਫਰਿੱਜ ਨੂੰ ਸਾਫ਼। ਫਰਿੱਜ ਦਾ ਸਾਰਾ ਸਮਾਨ ਕੱਢ ਦਾਂਗੇ ਬਾਹਰ। ਸਮਾਨ ਕੱਢ ਕੇ ਇੱਥੇ ਹੀ ਬਸ ਇਹਨੂੰ ਇੱਥੇ ਹੀ ਧੋ ਦੂੰਗੀ ਸਾਰਾ, ਸਰਫ ਨਾਲ ਐਨ ਸਾਫ਼ ਕਰ ਦਾਂਗੇ। ਇਹ ਫਰਿੱਜ ਵੀ ਅਸੀਂ ਇਹ 2009 ਦੇ ਵਿੱਚ ਲਈ ਸੀਗੀ ਤੇ ਵੈਸੇ ਚੀਜ਼ਾਂ ਵਧੀਆ ਨਹੀਂ ਆਉਂਦੀਆਂ ਹੈਗੀਆਂ ਅੱਜ ਕੱਲ੍ਹ ਵਾਲੀਆਂ, ਛੇਤੀ ਟੁੱਟ ਜਾਂਦੀਆਂ ਨੇ, ਕੋਈ ਖਾਸ ਚੀਜ਼ ਨਹੀਂ ਚੱਲਦੀ ਹੈਗੀ ਇੰਨਾ ਚਿਰ। ਮਤਲਬ ਪਹਿਲਾਂ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਸੀਗੀਆਂ, ਆਪਣੇ ਮੰਮੀ ਉਹਨਾਂ ਦੇ ਟਾਈਮ ਦੀਆਂ ਬਹੁਤ ਵਧੀਆ, ਮਤਲਬ ਚੀਜ਼ਾਂ ਟਾਈਮ ਕੱਢ ਦਿੰਦੀਆਂ ਨੇ, ਤੇ ਜਿਹੜੀਆਂ ਹੁਣ ਆਉਂਦੀਆਂ ਨੇ ਅੱਜ ਕੱਲ੍ਹ ਦੇ ਪਲਾਸਟਿਕ ਵਗੈਰਾ, ਪਤਾ ਨਹੀਂ ਕਿਹੋ ਜਿਹੀਆਂ ਲੱਗੇ ਹੋਏ ਨੇ ਇਹਨਾਂ ਨੂੰ, ਫਰਿੱਜਾਂ ਵਗੈਰਾ ਨੂੰ, ਤੇ ਛੇਤੀ ਤਿੜਕ ਜਾਂਦੀਆਂ ਨੇ ਇਹ। ਆਪਣੇ ਇਹਦਾ ਫਰਿੱਜ ਦਾ ਢੱਕਣ ਵੀ ਟੁੱਟਿਆ ਹੋਇਆ ਬਰਫ਼ ਵਾਲਾ। ਇੱਕ ਦੋ ਵਾਰੀ ਤਾਂ ਮੈਂ ਨਾਟ ਜਿਹਾ ਪਾ ਕੇ ਲੋਟ ਕਰਤਾ ਸੀਗਾ, ਹੁਣ ਫੇਰ ਉਹ ਨਿਕਲ ਗਿਆ। ਬਾਕੀ ਇੱਥੇ ਪਾਣੀ ਡੁੱਲਦੇ ਕਰਕੇ ਨਾ ਇਹਦਾ ਥੱਲਾ ਪਾਣੀ ਕਈ ਵਾਰ ਅੜ ਜਾਂਦਾ, ਫਿਰ ਉਹ ਚੋ ਜਾਂਦਾ ਇਹਦੇ ਪੈਰਾਂ 'ਚ, ਤਾਂ ਕਰਕੇ ਇਹਦੇ ਥੱਲੇ ਫਰਿੱਜ ਦੇ ਥੋੜ੍ਹੀ ਜਿਹੀ ਜਰ ਲੱਗ ਗਈ। ਬਾਕੀ ਤਾਂ ਹਾਲੇ ਠੀਕ ਹੈ। ਤੇ ਆਹ ਸਾਈਡ ਵਾਲੀਆਂ ਪਲੇਟਾਂ ਜਿਹੀਆਂ ਵੀ ਇੱਕ ਦੋ ਟੁੱਟ ਕੇ ਗਿਰ ਗਈਆਂ, ਪਲਾਸਟਿਕ ਵਾਲੀਆਂ, ਆਹ ਵਾਲੀਆਂ, ਆਹ ਦੋ ਟੁੱਟੀਆਂ ਹੋਈਆਂ ਥੱਲੜੀਆਂ, ਉੱਪਰਲੀਆਂ ਤਾਂ ਠੀਕ ਨੇ। ਬਸ ਜੀ, ਇਹਨੂੰ ਵੀ ਰਗੜ ਰਗੜ ਕੇ ਆਪਾਂ ਸਾਫ਼ ਕਰ ਦਾਂਗੇ। ਆਪਾਂ ਨੇ ਪਲੱਗ ਕੱਢਤਾ ਸੀਗਾ ਤੇ ਸਮਾਨ ਕੱਢ ਕੇ ਸਾਈਡ 'ਤੇ ਰੱਖ ਲਿਆ। ਹੁਣ ਐਨ ਰਗੜ ਕੇ ਇਹਨੂੰ ਸਾਫ਼ ਕਰ ਦਾਂਗੇ। ਸਫਾਈ ਦਾ ਜੀ ਅੱਜ ਆਪਣਾ ਤੀਸਰਾ ਦਿਨ ਹੋ ਗਿਆ ਸਾਫ਼ ਸਫਾਈਆ ਕਰਦੇ ਨੂੰ, ਹਰੇ ਵੀ ਆਪਣੀ ਕੰਪਲੀਟ ਨਹੀਂ ਹੋਈ ਹੈਗੀ। ਵੈਸੇ ਚਲੋ ਥੋੜ੍ਹੀ ਰਹਿ ਗਈ ਹੁਣ, ਬਸ 27 ਤਰੀਕ ਨੌਵੀਂ ਤੋਂ ਪਹਿਲਾਂ ਪਹਿਲਾਂ ਜਾਣੀ ਆਪਾਂ ਨਿਬੇੜ ਲਾਂਗੇ। ਲਗਾਤਾਰ ਲੱਗੇ ਹੋਏ ਆ, ਭੂਤਨੀ ਭੁਲਾ ਕੇ ਧਰਤੀ ਸਫਾਈ ਨੇ ਤਾਂ, ਬਹੁਤ ਜ਼ਿਆਦਾ ਸਫਾਈ ਦਾ ਕੰਮ ਹੋ ਜਾਂਦਾ ਜੀ। ਤੇ ਇੱਕ ਕੰਮ ਹੋ ਕਰ ਲੈਂਦੇ ਹਾਂ ਜਿਹਨੂੰ ਮਗਰ ਤਿਆਰ ਹੋ ਜਾਂਦਾ। ਸਫਾਈ ਫੇਰ ਤਾਂ ਛੇਤੀ ਹੋ ਜਾਵੇ ਜੇ ਆਪਣੇ ਡੇਲੀ ਦੇ ਕੰਮ ਨਾ ਹੋਣ, ਵਿੱਚ ਆਪਾਂ ਨੂੰ ਡੇਲੀ ਦੇ ਕੰਮ ਵੀ ਕਰਨੇ ਪੈਂਦੇ ਨੇ, ਹੈ ਨਾ। ਉਹ ਕਰਨ ਤੋਂ ਬਾਅਦ ਮੈਂ ਫਿਰ ਰੈਸਟ ਕਰਦੀ ਹੁੰਦੀ ਹਾਂ, ਸਿਰਫ ਅੱਧਾ ਘੰਟਾ ਲਾ ਲਓ ਚਾਹੇ 20 ਮਿੰਟ ਲਾ ਲਓ, 12 ਤੋਂ 12:30, ਕਈ ਵਾਰ 12:30 ਉੱਠਦੀ ਹਾਂ, ਕਈ ਵਾਰ 12:30 ਹੋਣ 'ਚ 10 ਕੁ ਮਿੰਟ ਰਹਿੰਦੇ ਹੁੰਦੇ ਆ, ਉਦੋਂ ਅੱਖ ਖੁੱਲ੍ਹ ਜਾਂਦੀ ਹੈ। ਇੰਨਾ ਕੁ ਚਿਰ ਬਸ ਰੈਸਟ ਕਰਕੇ ਉਸ ਤੋਂ ਬਾਅਦ ਲੱਗ ਜਾਂਦੇ ਆਪਾਂ ਸਫਾਈ ਕਰਨ, ਕਿਉਂਕਿ ਜੀ ਸਵੇਰੇ 4 ਵਜੇ ਦੇ ਉੱਠੇ ਹੁੰਦੇ ਹਾਂ, ਫਿਰ ਲਗਾਤਾਰ ਸਾਰੇ ਕੰਮ ਕਰਕੇ, ਪਸ਼ੂਆਂ ਵਗੈਰਾ ਦਾ, ਰੋਟੀ ਪਾਣੀ ਦਾ ਸਾਰਾ ਕਰਕੇ, ਫਿਰ ਸਰੀਰ ਜਦੋਂ ਰੋਟੀ ਖਾ ਲੈਂਦੇ ਉਦੋਂ ਰੈਸਟ ਮੰਗਦਾ। ਪਤਾ ਨਹੀਂ ਰੋਟੀ ਖਾਣ ਤੋਂ ਬਾਅਦ ਆਟੋਮੈਟਿਕ ਹੀ ਹੈ ਨਾ ਨੀਂਦ ਆਉਣ ਲੱਗ ਜਾਂਦੀ ਹੈ, ਤੇ ਫਿਰ ਆਪਾਂ ਅੱਧਾ ਕੁ ਘੰਟਾ ਆਰਾਮ ਕਰ ਲੈਂਦੇ ਹੁੰਦੇ ਹਾਂ, ਉਸ ਤੋਂ ਬਾਅਦ ਫਿਰ ਆਪਣਾ ਚਲੋ ਚਾਲ ਚੱਲੀ ਜਾਂਦੀ ਹੈ। ਆਹ ਦੇਖੋ ਢੱਕਣ ਟੁੱਟਿਆ ਹੋਇਆ ਫਰਿੱਜ ਦਾ ਇਹ, ਤੇ ਇੱਦਾਂ ਹੀ ਲਾ ਦਿੰਦੇ ਹੁੰਦੇ ਆ ਇਹਨੂੰ ਵੀ।
ਬਸ ਫਿਰ ਤਾਂ ਜਾ ਕੇ ਸਿਰਫ ਰਾਤ ਨੂੰ ਇਹ ਆਰਾਮ ਮਿਲਦਾ ਹੈ, ਫਿਰ ਮੁੜ ਕੇ ਸੁਰਤ ਨਹੀਂ ਰਹਿੰਦੀ ਹੈਗੀ, ਇੰਨਾ ਥੱਕ ਜਾਂਦੇ ਹਾਂ। ਚਲੋ ਜੀ, ਮੇਲੇ ਦਾ ਨਿਬੜ ਜੂਗਾ ਹੈ ਨਾ, ਨਿੰਗ ਜੂਗਾ ਮੇਲਾ, ਸੁੱਖ ਸ਼ਾਂਤੀ ਨਾਲ ਮੇਲਾ ਨਿੰਗ ਜਵੇ। ਟੈਨਸ਼ਨ ਹੀ ਰਹਿੰਦੀ ਹੈ ਜਿੰਨਾ ਚਿਰ ਮੇਲਾ ਨਹੀਂ ਨਿੰਗਦਾ ਹੈਗਾ, ਅਤੇ ਕਿਉਂਕਿ ਜੀ ਕੋਈ ਪਤਾ ਨਹੀਂ ਹੁੰਦਾ ਹੈਗਾ, ਇੱਕ ਤਾਂ ਇਕੱਠ ਬਹੁਤ ਹੁੰਦਾ ਆਪਣੇ ਪਿੰਡ ਦੇ ਵਿੱਚ, ਫਿਰ ਵੀ ਟੈਨਸ਼ਨ ਰਹਿੰਦੀ ਹੈ ਵੀ ਚਲੋ ਹੈ ਨਾ ਸੁੱਖ ਸ਼ਾਂਤੀ ਨਾਲ ਮੇਲਾ ਨਿੰਗ ਜਾਵੇ ਸਾਰੇ ਪਾਸੇ। ਅਤੇ ਚਲੋ ਜੀ, ਤੁਹਾਨੂੰ ਦਿਖਾਵਾਂਗੇ ਮੇਲਾ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਬਲੌਗ ਦੇਖਦੇ ਰਹੋ ਰੋਜ਼ ਦੀ ਰੋਜ਼, ਤੁਹਾਨੂੰ ਸਾਰਾ ਮੇਲਾ ਕੰਪਲੀਟ ਦਿਖਾਵਾਂਗੇ ਆਪਾਂ। ਆਪਣੇ ਪਿੰਡ ਦੁਕਾਨਾਂ ਆਉਣ ਵੀ ਲੱਗ ਗਈਆਂ ਜੀ, ਅਤੇ ਬਸ ਹੁਣ ਤੋਂ ਹੀ ਸਟਾਰਟਿੰਗ ਹੋ ਗਈ ਦੁਕਾਨਾਂ ਆਉਣ ਦੀ। ਜਗ੍ਹਾ ਬੁੱਕ ਕਰ ਲਈ ਲੋਕਾਂ ਨੇ ਆਪਣੀ, ਝੂਲੇ ਵਗੈਰਾ ਵੀ ਸ਼ਾਇਦ ਆ ਗਏ, ਸਹਿਜ ਕਹਿ ਰਿਹਾ ਸੀਗਾ। ਅਤੇ ਅਮਨਦੀਪ ਭੈਣ ਨੇ ਸੱਚ ਅੱਜ ਆਪਾਂ ਨੂੰ ਮੈਸੇਜ ਕਰਕੇ ਕਿਹਾ ਸੀਗਾ ਵੀ ਸਹਿਜਪ੍ਰੀਤ ਦੇ ਤੇਲ ਵਗੈਰਾ ਕਾੜ ਕੇ ਲਾ ਦਿਓ ਹਲਦੀ ਦੇ ਵਿੱਚ, ਜਾਂ ਰਤਨਜੋਤ ਦੇ ਨਾਰੀਅਲ ਦਾ ਤੇਲ। ਹਾਂ ਭੈਣੇ, ਦੇਖੂੰਗੀ ਮੈਂ ਮੰਗਾ ਕੇ ਕਾੜ ਕੇ ਲਾਉਂਗੀ। ਪਤਾ ਕੀ ਗੱਲ ਆ, ਉਹ ਲਾਉਂਦਾ ਨੀਗਾ ਅਤੇ ਘੂਰ ਕੇ ਉਹਦਾ ਪਾਪਾ ਵਗੈਰਾ ਜਾਂ ਕੋਈ ਹੋਰ ਲਾ ਦੇਵੇ ਤਾਂ ਠੀਕ ਆ, ਮੇਰੇ ਤਾਂ ਘੂਰ ਮੰਨਦਾ ਹੈ ਨਹੀਂ, ਨਾ ਮੈਂ ਇੰਨਾ ਘੂਰਦੀ ਉਹਨੂੰ। ਅਤੇ ਚਲੋ ਦਵਾਈ ਦਵਾ ਦਿੰਦੇ ਹੁੰਦੇ ਹਾਂ, ਬਸ ਇੱਦਾਂ ਹੀ ਆਰਾਮ ਮੈਂ ਕਿਹਾ ਆ ਜੂਗਾ। ਪਤਾ ਕੀ ਗੱਲ ਆ, ਰੋਣ ਲੱਗ ਜਾਂਦਾ, ਕਹਿ ਦਿੰਦਾ ਮੈਨੂੰ ਦੁੱਖ ਲੱਗੂਗਾ, ਦੁੱਖ ਲੱਗੂਗਾ। ਪਤਾ ਦੂਸਰੇ ਦਾ ਘੂਰਿਆ ਹੋਇਆ ਤਾਂ ਫਿਰ ਉਹਨੂੰ ਐਂ ਹੁੰਦਾ ਵੀ ਮੂਹਰੇ ਪਤਾ ਨਹੀਂ ਅਗਲਾ ਕਿਵੇਂ ਬੋਲੂਗਾ। ਉੱਦਣ ਉੱਥੇ ਗੁਰਦੁਆਰਾ ਸਾਹਿਬ ਬੱਚਿਆਂ ਮੁੰਡਿਆਂ ਨੇ ਬੜਿਆਂ ਨੇ ਉਹਦੇ ਮਤਲਬ ਹਲਦੀ ਬੰਨ੍ਹਤੀ ਤੀ ਫੜ ਕੇ, ਤਾਂ ਬਣਾ ਲਈ ਉਹਨੇ, ਨਹੀਂ ਕਿੱਥੇ ਬਣਾਉਂਦਾ ਉਹ, ਨਹੀਂ ਤਾਂ ਡਰੀ ਜਾਂਦਾ, ਮੇਰੇ ਤੋਂ ਤਾਂ ਲਵਾਉਂਦਾ ਹੀ ਹੈ ਨਹੀਂ ਹਲਦੀ। ਅਤੇ ਉਹਨਾਂ ਦੇ ਲਵਾਉਣ ਕਰਕੇ ਬੰਨ੍ਹ ਲਈ ਸੀਗੀ ਉਹਨਾਂ ਨੇ। ਲਓ ਜੀ, ਆਪਣੀ ਰਸੋਈ ਐਨ ਧੋ ਕੇ ਚਮਕ ਗਈ, ਚਮਕਾ ਤੀ ਚਕਾਚਕ ਆਪਾਂ ਨੇ। ਅਤੇ ਹੁਣ ਆ ਗਈ ਆਪਣੀ ਲੋਬੀ ਦੀ ਵਾਰੀ, ਆਪਾਂ ਗੇਟ ਵਗੈਰਾ ਲਾ ਦਾਂਗੇ ਹੁਣ, ਕਿਉਂਕਿ ਜੀ ਗਰਦਾ ਅੰਦਰ ਜਾਊਗਾ ਨਹੀਂ। ਬਸ ਹੁਣ ਆਪਾਂ ਇਹਨੂੰ ਝਾੜ ਦਾਂਗੇ। ਅਤੇ ਘੋੜੀ ਦਾ ਇੰਨਾ ਸੌਖਾ, ਮਤਲਬ ਇਹ 'ਤੇ ਚੜ੍ਹ ਕੇ ਚਲੋ ਸਾਫ਼ ਸਫਾਈਆ ਹੋ ਜਾਂਦਾ। ਇਹ ਆਪਣੀ ਨਹੀਂ ਹੈਗੀ, ਇੱਥੇ ਕੁਟੀਆ ਦੇ ਵਿੱਚ ਹੈ ਨਾ, ਜਿਹੜੇ ਆਪਣੇ ਪਿੰਡ ਦੇ ਮੁੰਡੇ ਨੇ ਉਹ ਸਫਾਈ ਕਰਦੇ ਹੁੰਦੇ ਨੇ ਨਾ, ਮਤਲਬ ਮੇਲੇ ਤੋਂ ਪਹਿਲਾਂ ਸਫਾਈ ਕਰਕੇ ਗਏ ਸੀਗੇ ਅਤੇ ਉਹ ਲੈ ਕੇ ਆਏ ਸੀਗੇ ਇਹ ਘੋੜੀ ਉੱਥੇ ਕੁਟੀਆ ਦੇ ਵਿੱਚ ਸਫਾਈ ਕਰਨ ਕਰਕੇ। ਫਿਰ ਉਸ ਤੋਂ ਬਾਅਦ ਉਹ ਇੱਥੇ ਹੀ ਰੱਖ ਗਏ ਸੀਗੇ, ਹਾਲੇ ਲੈ ਕੇ ਨਹੀਂ ਗਏ ਹੈਗੇ। ਮੈਂ ਥੱਲੇ ਚੱਕ ਲਿਆਂਦੀ, ਮੈਂ ਕਿਹਾ ਚਲੋ ਮਾੜੀ ਮੋਟੀ ਵੀ ਚੜ੍ਹ ਕੇ ਚਲੋ ਸਪੋਰਟ ਜਿਹੀ ਹੋ ਜਾਂਦੀ ਹੈ ਇਹਦੇ ਨਾਲ, ਅਤੇ ਸਾਫ਼ ਕਰ ਲੂੰਗੀ। ਮੇਜ਼ ਦੇ ਨਾਲ ਇੱਥੋਂ ਨਹੀਂ ਸਾਫ਼ ਹੁੰਦਾ ਸੀਗਾ, ਜਿੱਥੋਂ ਹੁਣ ਮੈਂ ਸਾਫ਼ ਕਰ ਰਹੀ ਹਾਂ, ਹੱਥ ਨਹੀਂ ਜਾ ਰਿਹਾ ਸੀਗਾ। ਅਤੇ ਇਹਦੇ ਉੱਤੇ ਬੈਠ ਕੇ ਇੱਕ ਆਪਾਂ ਨੇ ਜਾਲੀ ਸਾਫ਼ ਕਰਨੀ ਆ, ਆਹ ਵਾਲੀ ਲੋਹੇ ਵਾਲੀ, ਅਤੇ ਤਾਂ ਮੈਂ ਥੱਲਿਓਂ ਚੱਕ ਲਿਆਈ ਸੀਗੀ ਇਹ। ਵਧੀਆ ਸਾਫ਼ ਹੋ ਜੂਗਾ ਇਹਦੇ ਉੱਤੇ ਬਹਿ ਕੇ। ਫਿਰ ਉਹਨਾਂ ਨੇ ਲੜੀਆਂ ਲਾਉਣੀਆਂ ਨੇ ਨਾ ਹਾਲੇ, ਸ਼ਾਇਦ ਤਾਂ ਨਹੀਂ ਲੈ ਕੇ ਗਏ ਹੈਗੇ। ਇੱਕ ਪਰਦੇ ਵਗੈਰਾ ਆਪਣੇ ਘਰੇ ਪਏ ਨੇ, ਧੋਤੇ ਸੀਗੇ ਮੈਂ ਅੱਜ। ਚਾਦਰ ਸੀਗੀ ਅਤੇ ਪਰਦੇ ਸੀਗੇ, ਇੱਕ ਚਾਨਣੀ ਸੀਗੀ, ਤਿੰਨ ਚਾਰ ਚੀਜ਼ਾਂ ਸੀਗੀਆਂ। ਇਹ ਅੱਜ ਮੈਂ ਧੋਤੀਆਂ ਉਹ ਸਮਾਰ ਕੇ, ਬਹੁਤ ਜ਼ਿਆਦਾ ਗਰਦਾ ਪਿਆ ਹੋਇਆ ਸੀਗਾ ਉਹਨਾਂ 'ਤੇ ਵੀ, ਅਤੇ ਉਹ ਵੀ ਉਹਨਾਂ ਨੇ ਲਾਉਣੇ ਨੇ। ਜਿੱਦਣ ਆਉਣਗੇ ਦੁਬਾਰਾ ਫੇਰ ਹੁਣ ਲੜੀਆਂ ਲਾਉਣ, ਉੱਦਣ ਇਹ ਲੈ ਜਾਣਗੇ ਘੋੜੀ ਚੱਕ ਕੇ ਆਪਦੀ। ਅਤੇ ਚਲੋ ਜੀ, ਆਪਣੀ ਇਹ ਲੋਈ ਵੀ ਆਪਾਂ ਸਾਫ਼ ਕਰ ਦਾਂਗੇ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਵੀ ਦੱਸਿਓ, ਹੈ ਨਾ। ਅਤੇ ਬਸ ਹੁਣ ਆਪਾਂ ਤੁਹਾਨੂੰ ਇੰਨੀ ਕੁ ਵੀਡੀਓ ਦਿਖਾਵਾਂਗੇ ਅੱਜ ਇੱਥੇ, ਅਤੇ ਬਾਕੀ ਪਾਰਟ ਕੱਲ੍ਹ ਨੂੰ ਦਿਖਾਵਾਂਗੇ। ਹੁਣ ਤਾਂ ਆਪਣਾ ਜੀ ਕਈ ਦਿਨ ਲਗਾਤਾਰ ਸਫਾਈਆਂ ਦਾ ਚੱਲੀ ਜਾਣਾ, ਅਤੇ ਤੁਹਾਨੂੰ ਸਾਰੀਆਂ ਸਫਾਈਆਂ ਦਿਖਾਵਾਂਗੇ ਆਪਾਂ ਕਿਸ ਤਰ੍ਹਾਂ ਕਰਦੇ ਹਾਂ। ਬਸ ਹੋ ਜਾਂਦੀ ਹੈ ਜੀ ਸਾਰੀ ਦਿਹਾੜੀ। ਅਤੇ ਬਸ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਬਲੌਗ ਦੇ ਨਾਲ, ਅਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।